ਆਪਾਂ ਮੰਡੀ ਪਹੁੰਚ ਗਏ ਆ। ਆਪਾਂ ਗਏ ਸੀਗੇ ਇੱਧਰ ਬਾਈ ਹੋਰਾਂ ਕੋਲੇ।
ਦੀ ਰੋਟੀ ਨਹੀਂ।
ਲਓ ਜੀ, ਫਾਈਨਲੀ ਆਪਣੀ ਮ- ਆਪਣਾ ਨਿਬੜ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ ਅੱਜ ਦੇ ਹੋਰ ਨਵੇਂ ਵਲੌਗ ਦੇ ਵਿੱਚ। ਤੇ ਚਲੋ ਅੱਜ ਦਾ ਵਲੌਗ ਆਪਾਂ ਸਟਾਰਟ ਕਰਦੇ ਹਾਂ। ਤੇ ਇੱਕ ਮਸ਼ੀਨ ਤਾਂ ਲੱਗੂਗੀ ਆਪਣੇ ਆਪਣੇ ਲੱਗਣ ਦੋ ਦਿਨ ਹੋ ਗਏ ਤੇ ਆਪਣੇ ਨੂੰ ਕਿਸੇ ਕਾਰਨ ਨਹੀਂ ਵਲੌਗ ਬਣ ਸਕਿਆ, ਤੇ ਚਲੋ ਅੱਜ ਬਣਾਉਂਦੇ ਹਾਂ ਆਪਾਂ। ਤਾਂ ਕਰਕੇ ਆਪਾਂ ਉੱਧਰਲਾ ਖੇਤ ਤਾਂ ਆਪਾਂ ਵੱਢ ਲਿਆ ਸੀਗਾ ਤੇ ਮੇਰੇ ਖਿਆਲ ਨਾਲ ਰਹਿ ਗਏ ਉੱਧਰ ਅੱਠ ਤਿੰਨ ਚਾਰ ਹੈਗੇ, ਮੇਰੇ ਖਿਆਲ ਨਾਲ ਅੱਠ ਨੌ ਕਿੱਲੇ ਰਹਿ ਗਏ ਆ। ਤੇ ਹੁਣ ਇੱਧਰ ਵੀ ਕੱਲ੍ਹ ਇੱਕ ਗੇੜਾ ਲਾਤਾ, ਇੱਕ ਟੈਂਕੀ ਭਰ ਲਈ ਆ। ਤੇ ਚਲੋ ਹੁਣ ਚੱਲਦੇ ਆ, ਤੇ ਬਾਈ ਹੋਰੀ ਵੀ ਚੱਲੇ ਆ। ਤੇ ਆਪਣੇ ਮਸ਼ੀਨਾਂ ਆਈਆਂ ਹੋਈਆਂ ਅੱਜ, ਦੋ ਹੋਰ ਆਈਆਂ ਹੋਈਆਂ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਤੇ ਆਪਣੀ ਮਲਕੀਤ ਦਾ ਹਿੱਸਾ ਲਾਤਾ ਤੇ ਦੂਜਾ ਪਾਤਾ, ਉਹ ਥੋੜ੍ਹਾ ਖਰਾਬ ਕਰਦਾ ਸੀ ਤਾਂ ਕਰਕੇ। ਤੇ ਚਲੋ ਆਜੋ। ਲਓ ਜੀ, ਆਹ ਧੰਨੇ ਬਾਈ ਹੋਰੇ ਚੱਲੇ ਆ ਤੇ ਇੱਕ ਮਸ਼ੀਨ ਆ ਆ ਗਈ ਗੁਲਾਬੇ ਵਾਲੋ, ਤੇ ਆਪਣੀ ਮਲਕੀਤ ਦਾ ਹਿੱਸਾ ਬਦਲਦਾ। ਤੇ ਕੱਲ੍ਹ ਆਪਣੇ ਇੱਕ ਦਾ ਹੋਈ ਪੱਲਾ ਖਰਾਬ, ਉਹ ਤੁਹਾਨੂੰ ਵਿਖਾਉਂਦੇ ਆ।
ਲਓ ਲਓ ਗ੍ਰਾਈਂਡਰ ਲਿਆ ਦੇ।
ਚਲੋ ਚਲੋ, ਹੈਂ ਟਾਂਕਾ ਲਾ ਟਾਂਕਾ। ਚਲੋ ਜੀ, ਹੋਰ ਜੀ ਇਹ ਲਾਈ ਬੈਠੇ ਆਪਾਂ। ਲਓ ਜੀ, ਬਾਈ ਨੇ ਪੱਲੇ ਬਦਲਤਾ। ਬਹੁਤ ਵੀਡੀਓ ਨਹੀਂ ਪਾਈ ਸੀਗੀ ਯਾਰ, ਅੱਜ ਪਾਉਂਦੇ ਆ। ਨਿਬੜ ਗਿਆ ਤੇ ਚਲੋ ਚੱਲਦੇ ਆ। ਚਲੋ ਜੀ, ਹੁਣ ਆਪਾਂ ਚੱਲਦੇ ਆ ਮੰਡੀ ਤੇ ਆਹ ਟਰਾਲੀ ਕਰਕੇ ਆਉਂਦੇ ਵਿਹਲੀ, ਤੇ ਬਾਈ ਹੋਰਾਂ ਨੇ ਵੀ ਖਾ ਲਈ ਰੋਟੀ ਤੇ ਆਉਂਦੇ ਆ। ਚਲੋ ਬਾਈ ਆ ਜਾਓ ਅਰਸ਼ ਬਾਈ, ਛੇਤੀ ਛੇਤੀ। ਮਸ਼ੀਨ ਕਰਤੀ ਸਿੱਧੀ, ਲੈ ਰੇੜਾ ਹੀ ਪਾਉਣ ਵਾਲਾ। ਆਹ ਖੜੀ, ਬਾਹਰ ਨਹੀਂ ਕੱਢੀ ਮੈਂ, ਉਹ ਫਿਰ ਮਲਕੀਤ ਖੜੀ ਸੀ ਮੂਹਰੇ। ਤੇ ਚਲੋ ਹੁਣ ਆਪਾਂ ਚੱਲਦੇ ਆ ਮੰਡੀ ਤੇ ਜਾ ਕੇ ਟਰਾਲੀ ਵਿਹਲੀ ਕਰਦੇ ਆ। ਆਹ ਲਓ ਜੀ, ਆਪਾਂ ਮੰਡੀ ਪਹੁੰਚ ਗਏ ਆ। ਤੇ ਚਲੋ ਹੁਣ ਕਰਦੇ ਆ ਆਪਾਂ ਟਰਾਲੀ ਵਿਹਲੀ ਤੇ ਫਿਰ ਚੱਲਦੇ ਆ ਖੇਤ। ਉਹਨੂੰ ਬਾਈ ਹੋਰੀ ਵੀ ਆ ਜਾਣਗੇ ਤੇ ਆਪਣੀ ਮੈਸੀ ਵਾਲੀ ਟਰਾਲੀ ਵੀ ਉੱਥੇ ਪਹੁੰਚ ਗਈ ਆ, ਬਾਈ ਛੱਡਿਆ ਆ। ਚਲੋ ਇਹਨੂੰ ਕਰਦੇ ਆ ਖਾਲੀ।
ਲਓ ਜੀ, ਟਰਾਲੀ ਆਪਾਂ ਵਿਹਲੀ ਕਰਤੀ ਆ ਤੇ ਹੁਣ ਚੱਲਦੇ ਆ ਆਪਾਂ ਖੇਤ, ਤੇ ਉਹਨੂੰ ਬਾਈ ਹੋਰੀ ਵੀ ਆ ਗਏ ਹੋਣਗੇ। ਤੇ ਇਹ ਆਪਾਂ ਅੱਡ ਲਾਤੀ ਆ ਕਿਉਂਕਿ ਇਹ ਹੈਗਾ ਆਪਣਾ ਘਰ ਵਾਲਾ ਤੇ ਆਹ ਹੈਗਾ ਆਪਣਾ ਠੇਕੇ ਵਾਲਾ। ਤੇ ਚਲੋ ਚੱਲਦੇ ਆ, ਆਪਣੇ ਠੇਕੇ ਰਹਿ ਗਿਆ ਥੋੜਾ ਜਿਹਾ, ਉਹਨੂੰ ਕਰਦੇ ਆ ਜਾ ਕੇ ਵੱਢ ਕੇ, ਫਿਰ ਘਰ ਵਾਲਾ ਵੱਢਾਂਗੇ। ਤੇ ਬਾਕੀ ਦੋ ਥਾਈਂ ਹੋਰ। ਹਾਂ
ਮਨਪ੍ਰੀਤ ਕੇ ਵੱਢ ਕੇ ਲੈ ਗਿਆ ਨਾ ਉਧਰ ਤੇਜੀ ਕੇ।
ਹਾਂ ਹਾਂ,
ਆਹ ਖੇਤ ਬਾਈ ਵਾਲੇ ਦਾ ਉਹ ਆਇਆ ਲੰਮੀ
ਇਹ ਨਾਲ ਹੀ ਲੰਮੀਆਂ।
ਹਾਂ, ਇਹ ਆਈ ਚੱਲ, ਕਿਉਂਕਿ ਇਹਨਾਂ ਦਾ ਮਾਲ ਆਡਾ ਆਪਣਾ ਤੀਸਰਾ ਜੀ ਨਿਕਲਿਆ
ਚੱਲ ਠੀਕ, ਬਾਕੀ ਹੋਰ ਵੀ ਹੋਣਗਾ ਉਧਰ ਲਾ ਲਾਂਗੇ ਮਗਰ।
ਉਹ ਲਾ ਲਾਂਗੇ।
ਤੇ ਚਲੋ ਆਪਾਂ ਚੱਲਦੇ ਹਾਂ ਹੁਣ, ਬਾਈ ਹੋਰੀ ਵੀ ਆ ਗਏ ਹੋਣਗੇ। ਲਓ ਜੀ, ਆਪਾਂ ਪਹੁੰਚ ਗਏ ਖੇਤ ਤੇ ਆ ਵੀ ਖੱਤੀ ਵੱਢੀ ਗਈ ਆ ਤੇ ਉਹ ਪੰਜਾਂ ਕਿੱਲਿਆਂ ਦਾ ਕੱਖ ਸੀਗਾ ਉਹ ਵੀ ਵੱਢਿਆ ਗਿਆ ਤੇ ਉਹ ਟਾਹਲੀ ਵਾਲੇ ਵੱਢੇ ਗਏ। ਅੱਜ ਇਹ ਚ ਰੀਪਰ ਵੱਜੂਗਾ ਤੇ ਆਉਂਦੇ ਆ ਜੰਮੂ ਵਾਲੇ ਚਾਚੇ ਰੇ, ਉਹ ਬੰਦਾ ਭੇਜਣਗੇ ਤੇ ਉਹ ਰੀਪਰ ਮਾਰ ਦੂਗਾ ਤੇ ਗੱਠਾ ਬਣਾਉਣਗੇ। ਆਹ ਵਾਹਨ ਚ ਆਪਾਂ ਮੇਰੇ ਦੇਖਿਆ ਸਾਰੇ ਇਹ ਤਾਂ ਗੱਠਾਂ ਹੀ ਬੰਨ੍ਹ ਗਈਆਂ ਤੇ ਬਾਕੀ ਦੇਖ ਲਾਂਗੇ ਅਗਲੇ ਕਿਵੇਂ ਕਰਦੇ ਆ। ਤੇ ਚਲੋ ਬਾਈ ਇਹਦੇ ਵੀ ਪਹੁੰਚ ਗਏ ਆ ਅਕਸ਼ਰੇ ਤੇ ਚੱਲਦੇ ਆ। ਲਓ ਜੀ, ਕੰਮ ਆਪਣਾ ਚੱਲ ਪਿਆ ਵਾਹਿਗੁਰੂ ਦੀ ਮਿਹਰ ਨਾਲ। ਤੇ ਬਾਈ ਇਹਦੇ ਪਹਿਲਾਂ ਆਹ ਵੱਢਣਗੇ, ਫਿਰ ਆਪਣੇ ਉਹ ਚ ਤਿੰਨ ਗੇੜੇ ਰਹਿੰਦੇ ਆ ਉਹ ਲਾ ਕੇ, ਤੇ ਉਹ ਤਾਂ ਰਹਿੰਦਾ ਇੱਕ ਕਿੱਲਾ ਉਹ ਵੱਢ ਕੇ ਤੇ ਉਹ ਖਾਲੇ ਪਾਰ ਜਾਵਾਂਗੇ, ਉਹ ਕਿੱਲਾ ਵੱਢ ਕੇ ਤੇ ਫਿਰ ਆਪਣੀ ਉਹ ਪਰਲੀ ਲੈਣ ਆ ਸਾਰੀ ਉਹ ਉੱਥੋਂ ਤੱਕ ਉਹ ਵੱਢਾਂਗੇ। ਤੇ ਚਲੋ ਹੁਣ ਪਹਿਲਾਂ ਆਹ ਵੱਢ ਕੇ ਤੇ ਪਾਉਂਦੇ ਇਹਦੇ ਦਾਣੇ ਵਿੱਚ ਇਹਦੇ, ਤੇ ਉਹ ਤੋਂ ਬਾਅਦ ਫਿਰ ਉਧਰ ਚੱਲਦੇ ਆ। ਚਲੋ ਜੀ। ਲਓ ਜੀ, ਰੀਪਰ ਵੀ ਆ ਗਿਆ ਤੇ ਭਾਈ ਹੁਣ ਮਾਰਨਗੇ ਇੱਧਰੋਂ ਥੱਲੇ ਥੱਲੇ ਸਾਰੇ ਜੀ ਮਾਰਨ ਵਾਲਾ, ਤੇ ਉਹ ਰਹਿ ਜੂ ਖੱਤੀ। ਤੇ ਆਪਾਂ ਚੱਲਦੇ ਆ, ਡੈਡੀ ਵੜਾ ਵੀ ਆ ਗਏ ਨੇ ਤੇ ਆ ਬਾਈ ਪਾਈ ਜਾਊਗਾ ਆਪੇ ਹਨਾ। ਚਲੋ ਆਪਾਂ ਚੱਲਦੇ ਹੁਣ ਉੱਥੇ ਹੈਗੇ, ਕਰਦੇ ਆ ਗੱਲਾਂ ਬਾਤਾਂ ਉਹਨਾਂ ਨਾਲ। ਲਓ ਜੀ, ਆਪਾਂ ਆਏ ਸੀਗੇ ਇੱਧਰ ਬਾਈ ਹੋਰਾਂ ਕੋਲੇ ਤੇ ਉਹ ਮਸ਼ੀਨ ਦੀ ਉਹ ਪੱਤੀ ਟੁੱਟ ਗਈ ਜਿਹੜੀ ਹੈਗੀ ਆ, ਤੁਹਾਨੂੰ ਦਿਖਾਵਾਂ। ਇਹ ਆਹ ਜਿਹੜਾ ਇਹ ਚੱਲੀ ਜਾਂਦਾ ਪੂਰਾ ਉਹ, ਤੇ ਉਹ ਲੈ ਕੇ ਚੱਲਦੇ ਆ ਬਾਈਆਂ ਤੋਂ ਆਪਾਂ ਬੰਦਾ। ਲਓ ਜੀ, ਆਪਾਂ ਪੱਤੀ ਲੈ ਲਈ ਆ, ਅਸੈਂਬਲੀ ਵਾਲੀ ਟੁੱਟ ਗਈ ਸੀਗੀ ਤੇ ਚੱਲਦੇ ਆ ਹੁਣ ਉੱਥੇ ਫਟਾਫਟ। ਤੇ ਚਲੋ ਜਾ ਕੇ ਬਦਲਦੇ ਆ ਹੁਣ ਤੇ ਤੁਹਾਨੂੰ ਉੱਥੇ ਹੀ ਮਿਲਦੇ ਆ।
ਦੀ ਲੋੜ ਨਹੀਂ।
ਪੱਤੀ ਦੂਜੀ ਕਿੱਥੇ, ਉਹਨੂੰ ਵੈਲਡ ਕਰ ਹੀ ਲਵਾਂਗੇ ਚੰਗੀ ਤਰ੍ਹਾਂ।
ਹਾਂ, ਤੇਰੇ ਵੈਲਡਰ ਨਾਲ ਨਹੀਂ ਕੱਢਦੀ ਪੁੱਤ ਉਹ।
ਹੋਰ
ਉਹਨਾਂ ਦਾ
ਹੂੰ, ਉਹ ਗੁਰਮੀਤ ਕੋਲੇ ਘੱਲਾਂਗੇ। ਹੱਥ ਨੇ ਉਹਨੂੰ ਕਹਾਂਗੇ ਜਾਂਦੇ ਲੈ ਕੇ ਜਾਓ ਜੀ, ਤੇ ਉਹਨੂੰ ਫੜਾ ਕੇ ਤੇ ਐਂ ਵਿੱਚੋਂ ਭਰਾ ਕੇ ਲਿਆਉਣਾ। ਕਿ ਹੈਗੀਆਂ ਦੋ ਤਿੰਨ ਪੱਤੀਆਂ?
ਵੀਰ ਬਣਾ
ਨਹੀਂ, ਇਹ ਤਾਂ ਜਿਹੜੀ ਆ ਪੱਤੀ ਲੱਗੀ ਹੈ ਨਾ ਸਾਈਡ ਤੇ। ਆਪਾਂ ਆ ਗਏ ਫੇਰ ਮੰਡੀ ਤੇ ਚਲੋ ਕਰਦੇ ਆ ਟਰਾਲੀ ਖਾਲੀ ਤੇ ਚੱਲਦੇ ਆ ਫੇਰ ਵਾਪਸ। ਲਓ ਜੀ, ਆਪਣੀਆਂ ਦੋਵੇਂ ਹੋ ਗਈਆਂ ਇਕੱਠੀਆਂ। ਆ ਆਪਣੇ ਚੱਲੀ ਜਾਂਦੀ ਆ, ਆ ਹੈਪੀ ਕੀ ਚੱਲੀ ਜਾਂਦੀ ਆ ਤੇ ਇੱਕ ਆ ਚੱਲੀ ਜਾਂਦੀ ਆ ਆਪਣੀ ਯਾਦਵਿੰਦਰ ਬਾਈ ਕੀ, ਤੇ ਤਾਊ ਕੀ ਵੀ ਚੱਲੀ ਜਾਂਦੀ ਆ ਉਸੇ। ਤੇ ਚਲੋ ਆਪਾਂ ਵੱਢ ਕੇ ਫਿਰ ਚੱਲਦੇ ਆ ਉਹ ਖਾਲੇ ਤੋਂ ਪਾਰ ਕੋਠੇ ਕੋਲੇ, ਉਹ ਵੱਢ ਕੇ ਥੱਲੇ ਨੂੰ ਹੋਈ ਚੱਲਾਂਗੇ ਤੇ ਰਾਹ ਦੇ ਕੋਲੇ ਜਾ ਕੇ ਆਪਾਂ ਨਿਬੜ ਜੂਗਾ ਆਪਣਾ, ਉਹ ਤੋਂ ਬਾਅਦ ਘਰ ਵਾਲਾ ਵਾਹਣ ਵੱਢਾਂਗੇ। ਚਲੋ ਜੀ। ਲਓ ਜੀ, ਰੋਟੀ ਪਾਣੀ ਛਕ ਲਿਆ ਤੇ ਚੱਲਦੇ ਆ ਹੁਣ ਲਾ ਕੇ ਉਹਨੇ ਟਰਾਲੀ ਭਰ ਗਈ ਬਸ।
ਉਹਨੇ ਸਬਜ਼ੀ ਵੇਚਦੀ ਮੈਂ ਤਾਂ ਜਾਂ ਪਾਲਾ ਕੀ ਦੀ ਪਾ।
ਲਓ ਜੀ, ਫਾਈਨਲੀ ਆਪਣੀ ਮੁੱਛਲ ਨਿਬੜ ਗਿਆ ਆ, ਲਾਸਟ ਇੱਕ ਗੇੜਾ ਰਹਿ ਗਿਆ ਤੇ ਅੱਜ ਪਾਉਂਦੇ ਦਾਣੇ ਤੇ ਉਹ ਤੋਂ ਬਾਅਦ ਰਹਿ ਗਈ ਬਾਸਮਤੀ, ਉਹ ਆਪਾਂ ਵੱਢਦੇ ਆ, ਉਹ ਟਰਾਲੀ 'ਚ ਪਾਵਾਂਗੇ। ਤੇ ਉਹ ਤੋਂ ਪਰੇ ਰਹਿ ਗਈ ਇੱਕ, ਉਹ ਥੋੜੀ ਹਰੀ ਆ ਜੇ, ਉਹ ਬਾਅਦ ਚ ਵੱਢਾਂਗੇ ਤੇ ਆਪਣਾ ਇੱਧਰਲਾ ਖੇਤ ਨਿਬੜ ਜੂਗਾ। ਤੇ ਬਾਈ ਹਰੇ ਵੀ ਇੱਧਰ ਵੱਢੇ ਜਾਂਦੇ ਆ, ਇਹਨਾਂ ਦਾ ਆਹ ਘੇਰਾ ਰਹਿ ਗਿਆ, ਇੱਕ ਆਹ ਰਹਿ ਗਿਆ। ਤੇ ਚਲੋ ਪਾਉਂਦੇ ਆ ਦਾਣੇ ਤੇ ਫਿਰ ਉਹ ਤੋਂ ਬਾਅਦ ਬਾਸਮਤੀ ਵੇਖਦੇ ਅੱਜ ਕੀ ਕਹਿੰਦੀ ਆ। ਇਹ ਚ ਮੇਰੇ ਖਿਆਲ ਨਾਲ ਇਹਦੀਆਂ ਹੋਊਗੀਆਂ, ਤੁਹਾਨੂੰ ਮੈਂ ਮੰਡੀ ਜਾ ਕੇ ਦੱਸੂ ਕਿੰਨੇ ਟਰਾਲੀਆਂ ਹੋਊਗੀਆਂ। ਤੇ ਚਲੋ ਵੇਖਦੇ ਆ ਕੀ ਬਣਦਾ ਗਾ। ਲਓ ਜੀ, ਚੌਦਾਂ ਢੇਰੀਆਂ ਹੋਊਗੀਆਂ ਤੇ ਉਹ ਤੋਂ ਤੀਕਰ ਹੈ।
ਮਸ਼ੀਨ ਚਲੀ ਜਾਂਦੀ ਹੈ ਆਪਣੇ ਖੇਤ।
ਨਹੀਂ ਨਹੀਂ, ਆਪਣੇ ਉਧਰ ਕਿੰਨੇ ਕਿੱਲੇ ਆ ਜਿਹੜੇ ਮੁੱਛਲ ਵਾਲੇ ਆ? ਆ ਇਧਰ ਬਾਸਮਤੀ ਵਾਲੇ ਛੱਡ ਕੇ ਚਾਰ ਹੀ ਛੱਡਦੀਆਂ ਨਾ ਬਾਸਮਤੀ ਵਾਲੇ ਤਾਂ ਤਿੰਨ ਕੁ, ਬਾਕੀ ਕਿੰਨੇ ਆ ਸਾਰੇ?
ਨਾ ਨਾ ਕਰ ਦੋ ਤਿੰਨ ਕਿੱਲੇ ਹੈਂ ਉਸੇ ਉਨੱਤੀ ਕਿੱਲੇ ਸੀ।
ਸਾਰੇ ਕਿੰਨੇ ਆ? ਹਾਂ, ਉਨੱਤੀਆਂ ਚੋਂ ਤਿੰਨ ਕੱਢੇ, ਛੱਬੀ ਰਹਿ ਗਏ।
ਹੂੰ।
ਛੱਬੀ ਕਿੱਲਿਆਂ ਚ ਚੌਦਾਂ ਟਰਾਲੀਆਂ, ਛੱਬੀ ਕਿੱਲਿਆਂ ਚ ਚੌਦਾਂ ਟਰਾਲੀਆਂ ਬਣ ਗਈ। ਤੇ ਚਲੋ ਹੁਣ ਆਪਾਂ ਬਾਸਮਤੀ ਦੇ ਲੈ ਕੇ ਆਉਂਦੇ ਆ, ਵੇਖਦੇ ਕਿੰਨੀਆਂ ਬਣਦੀਆਂ। ਮੇਰੇ ਖਿਆਲ ਨਾਲ ਅੱਜ ਥੋੜਾ ਹੀ ਵੱਢਣਗੇ, ਬਾਕੀ ਕੱਲ ਨੂੰ ਵੱਢਾਂਗੇ। ਬਾਬਾ ਕਰ ਦੋ ਸਾਫ, ਕੋਈ ਨਾ, ਕੀ ਪਤਾ ਇੱਧਰ ਲੈ ਕੇ ਆਉਣੀ ਪੈ ਜੇ।
ਕੀ ਪਤਾ ਬਾਸਮਤੀ ਆ ਚ ਲੈ ਕੇ ਆਉਣੀ ਪੈ ਜੇ ਗੇੜਾ, ਜੇ ਕੀ ਪਤਾ ਵੜ ਲਿਆ ਤਾਂ ਫਿਰ ਕਰ ਦੋ ਮਾੜੀ ਸਾਫ।
ਨਾ ਤੂੰ।
ਲਓ ਜੀ, ਆਪਾਂ ਘਰੇ ਆ ਗਏ ਆ ਤੇ ਬਾਸਮਤੀ ਦਾ ਵੀ ਕਿੱਲਾ ਵੱਢ ਲਿਆਂਦਾ, ਦੋ ਵੀ ਟੈਂਕੀਆਂ ਆਉਂਗੀਆਂ, ਬਾਕੀ ਕੱਲ੍ਹ ਨੂੰ ਵੱਢਾਂਗੇ। ਤੇ ਚਲੋ ਹੁਣ ਕਰਦੇ ਹਾਂ ਕੋਈ ਕੰਮ ਧੰਦਾ ਹੋਰ, ਤੇ ਫਿਰ ਉਡੀਕਦੇ ਆ ਬਾਈ ਨੂੰ ਆਉਣੀਆਂ ਮਸ਼ੀਨਾਂ। ਚੈਪੂ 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 ਚੈਪੂ। ਹੂੰ ਨਿੱਕੇ ਦੀ ਵੱਡੇ ਇੱਧਰ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਫੇਰ ਖੇਤ। ਹੁਣ ਕਹਿੰਦੇ ਉਹ ਬਾਸਮਤੀ ਦਾ ਥਾਂ ਵੱਢ ਹੀ ਲੈਂਦੇ ਆ, ਤੇ ਚਲੋ ਚੱਲਦੇ ਆ। ਲਓ ਜੀ, ਦੋਵੇਂ ਕਰਤਾਰਾਂ ਦੋ ਘੇਰੇ 'ਚ। ਇਹ ਹੈਗੀ ਆਪਣੀ ਸਤਾਰਾਂ ਅਠਾਰਾਂ, ਇਹ ਵੀ ਨਿਬੜ ਜੂਗੀ। ਉਹ ਪਰੇ ਰਹਿ ਜੂਗੀ, ਉਹ ਹਜੇ ਹਰੀ ਆ। ਚਲੋ ਇਹਨੂੰ ਵੱਢ ਕੇ ਤੇ ਪਾਉਂਦੇ ਇਹਨੂੰ ਟਰਾਲੀ 'ਚ ਤੇ ਚੱਲਦੇ ਆ ਫਿਰ ਘਰਾਂ ਨੂੰ। ਲਓ ਜੀ, ਆਪਣੀ ਨਿਬੜ ਗਈ ਸਤਾਰਾਂ ਅਠਾਰਾਂ ਵੀ, ਤੇ ਉਹ ਰਹਿ ਗਿਆ ਮੋਟਰ ਕੋਲੇ ਦੋ ਗੇੜੇ, ਉਹ ਬਾਈ ਹਰੇ ਗਏ ਆ ਤੇ ਪਾਉਂਦੇ ਆ ਦਾਣੇ ਵਿੱਚ ਇਹਦੇ। ਕਿੰਨੇ ਕਾ? ਲਓ ਜੀ, ਆਪਣਾ ਨਿਬੜ ਗਿਆ। ਇਧਰਲਾ ਵਾਹਨ ਸਾਰਾ ਨੱਕੀ ਹੋ ਗਿਆ ਲਗਭਗ, ਉਹ ਰਹਿ ਗਈ ਖੱਤੀ ਥੋੜੀ, ਉਹ ਹਰੀ ਆ, ਹੁਣ ਬਾਅਦ ਚ ਵੱਢਾਂਗੇ। ਤੇ ਚਲੋ ਹੁਣ ਚੱਲਦੇ ਆ ਘਰੇ ਲੈ ਕੇ ਟਰੈਕਟਰ ਆਪਣਾ ਮੈਸੀ। ਲਓ ਜੀ, ਆਪਾਂ ਇਸੇ ਘਰੇ ਤੇ ਟਰਾਲੀ ਆ ਤਾਂ ਹੋ ਗਈ ਫੁੱਲ, ਤੇ ਉਹ ਚ ਦੋ ਟੈਂਕੀਆਂ। ਤੇ ਚਲੋ ਅੱਜ ਦੇ ਵਲੌਗ ਦੀ ਸਮਾਪਤੀ ਇੱਥੇ। ਚੰਗਾ ਜੀ ਫਿਰ, ਸਤਿ ਸ਼੍ਰੀ ਅਕਾਲ।